ਰਾਜੇ ਪਰਜਾ ਦੀ ਮਾਂ ਹੁੰਦੇ ਆ। ਹੁਣ ਵੇਖੋ ਟਰੰਪ ਵੀ ਰਾਜਾ ਨਾ, ਆਪਦੀ ਪਰਜਾ ਦੀ ਮਾਂ ਬਣਿਆ ਕਿ ਨਹੀਂ? ਉਹਨੇ ਪਹਿਲਾਂ ਹੀ ਆਖਿਆ ਸੀ ਮੈਨੂੰ ਜਿਤਾਓ, ਮੈਂ ਤੁਹਾਡੇ ਹੱਕ ਦਵਾਉਂਗਾ, ਬਾਕੀ ਸਭ ਚੱਕ ਚੱਕ ਮਾਰੂ। ਆਪਾਂ ਨੂੰ ਗੁੱਸਾ ਲੱਗਦਾ ਕਿਉਂਕਿ ਆਪਣੇ ਘਰ ਵੇਖ ਗਏ, ਜ਼ਮੀਨਾਂ ਵੇਖ ਗਈਆਂ, ਆਪਣੇ ਪੱਲੇ ਨਹੀਂ, ਆਪਾਂ ਰੋਨੇ, ਪਰ ਅਗਲਾ ਆਪਣੀ ਪਰਜਾ ਲਈ ਸਹੀ ਹੈ। ਸਾਡੇ ਬੰਦੇ ਤੇ ਵਿਹਲੇ ਬੈਠੇ ਆਖੋ ਸਤਨਾਮ, ਉਹ ਤਾਂ ਕਿਰਾਏ ਪੈ ਗਏ ਤੇ ਤੁਸੀਂ ਪੰਜਾਬ ਚੋਂ ਜਾ ਕੇ ਸਾਰਾ ਕਬਜ਼ਾ ਕਰੀ ਜਾਂਦੇ। ਦੇਖੋ ਆਪਣੇ ਪੱਖ ਲਈ ਉਹ ਬੰਦਾ ਸਹੀ ਹੈ, ਆਪਣੀ ਪਰਜਾ ਲਈ। ਇਹ ਤੇ ਆਪਣਿਆਂ ਨੂੰ ਚਾਹੀਦਾ ਸੀ ਨਾ, ਜਿਹੜੇ ਕਹਿੰਦੇ ਸੀ ਗੋਰੇ ਆ ਕੇ ਨੌਕਰੀ ਕਰਨਗੇ, ਆਖੋ ਸਤਨਾਮ। ਸੋ ਇਹ ਸ਼ੇਰੇ ਪੰਜਾਬ ਦੇ ਰਾਜ ਚੋਂ ਝਲਕ ਪੈਂਦੀ ਹੈ। ਉਸ ਦੀ ਮਾਂ ਨੇ ਆਖਿਆ, ਪੁੱਤਰਾ ਅੱਜ ਤੂੰ ਜਿੱਤ ਗਿਆ ਤੇ ਮੈਂ ਤੈਨੂੰ ਕੱਲੇ ਨੂੰ ਜਨਮ ਦਿੱਤਾ ਏ, ਤੇ ਤੂੰ ਗੁੱਸਾ ਨਾ ਕਰ ਮੇਰੀ ਇਸ ਬਖਸ਼ਿਸ਼ ਦਾ। ਆਪਣੇ ਪਿੱਛੇ ਭੌਂ ਕੇ ਵੇਖ, ਆ ਵੇਖ ਕਿੰਨੇ ਲੱਖ ਬੰਦਾ ਜਿਹੜਾ ਤੇਰੇ ਮਗਰ ਖੜੋਤਾ, ਤੇਰੇ ਤੇ ਯਕੀਨ ਕਰਕੇ ਤੇਰੇ ਨਾਲ ਤੁਰੇ ਨੇ। ਪੁੱਤਰਾ ਮੇਰੇ ਸਿਰ ਤੇ ਹੱਥ ਰੱਖ ਕੇ ਕਸਮ ਖਾ, ਮੇਰੇ ਪੈਰੀਂ ਹੱਥ ਉਦਣ ਲਾਈ ਜਾਂ ਮੇਰੀ ਮਰੀ ਦੀ ਕਬਰ ਤੇ ਉਦਣ ਫੁੱਲ ਚੜਾਈ ਜਿੱਦਣ ਸਾਰਿਆਂ ਦੀ ਮਾਂ ਬਣ ਕੇ ਵਿਖਾਵੇਂਗਾ। ਇਤਿਹਾਸ ਛੁਪੇ ਰਹਿ ਗਏ। ਦੂਸਰਾ ਬਚਨ ਉਹਨੇ ਕਿਹਾ ਸੀ ਆਪਣੇ ਪੁੱਤਰ ਨੂੰ ਵੀ ਪੁੱਤਰਾ ਜ਼ਿੰਦਗੀ 'ਚ ਜਿੰਨੀ ਮਰਜ਼ੀ ਤਰੱਕੀ ਕਰ ਲਈ, ਤਿੰਨ ਚੀਜ਼ਾਂ ਛੱਡੀ, ਇੱਕ ਆਸ, ਇੱਕ ਵਿਸ਼ਵਾਸ ਤੇ ਅਰਦਾਸ। ਗੁਰੂ ਰਾਮਦਾਸ ਮਹਾਰਾਜ ਦੇ ਦਰ ਘਰ ਦਾ ਪੱਲਾ ਨਾ ਛੱਡੀ ਕਦੇ। ਆਪਣੇ ਪੁੱਤਰ ਨੂੰ ਮਾਂ ਦੱਸਦੀ। ਇੱਕ ਕਹਿੰਦੀ ਵੀ ਤੂੰ ਇਹ ਸਾਰੀ ਪਰਜਾ ਦੀ ਮਾਂ ਬਣਨਾ ਹੈ, ਤੇ ਮਾਂ ਪਤਾ ਕੀ ਹੁੰਦੀ ਭੈਣੋ, ਚਾਰ ਬੱਚੇ ਪੰਜ ਬੱਚੇ, ਕੱਲੇ ਕੱਲੇ ਨੂੰ ਰਾਤ ਨੂੰ ਪੁੱਛਦੀ, ਪੁੱਤ ਰੋਟੀ ਨਹੀਂ ਖਾਧੀ, ਪੁੱਤ ਤੂੰ ਸੌਂਦਾ ਨਹੀਂ। ਮਾਂ ਸੁੱਤੇ ਪਏ ਤੇ ਵਾਰ-ਵਾਰ ਕੱਪੜਾ ਦਿੰਦੀ, ਜਦੋਂ ਮਰ ਜਾਂਦੀ ਮੁੜ ਕੇ ਭਾਵੇਂ ਸਿਆਲ ਚ ਰਜਾਈ ਥੱਲੇ ਪਈ ਰਵੇ, ਥੱਕੇ ਟੁੱਟੇ ਪਈਏ, ਨਮੂਨੀਆ ਹੋ ਜੂ, ਪਰ ਕਿਸੇ ਨੇ ਤੁਹਾਡਾ ਪਰਦਾ ਨਹੀਂ ਢੱਕਣਾ। ਇਹ ਮਾਂ ਦਾ ਫਰਜ਼ ਹੁੰਦਾ, ਯਾਦਾਂ ਹੁੰਦੀਆਂ, ਕਥਾ ਬੱਚੇ ਸੁਣਨ ਤੇ ਪੈਰੀਂ ਹੱਥ ਮਾਂ ਦੇ ਲਾਉਣਗੇ, ਨਹੀਂ ਤੇ ਫਿਰ ਬਿਰਧ ਆਸ਼ਰਮ ਤੇ ਤਿਆਰ ਹੁੰਦੇ ਆ। ਬੜਾ ਵੱਡਾ ਉਪਰਾਲਾ ਕੀਤਾ ਤੁਸੀਂ। ਸ਼ੇਰੇ ਪੰਜਾਬ ਦੀ ਮਾਂ ਨੇ ਆਖਿਆ, ਕਹਿਣ ਲੱਗੇ, ਪੁੱਤਰਾ ਤੇਰੀ ਪਰਜਾ ਬੱਚੇ ਐ, ਤੂੰ ਇਹਨਾਂ ਦਾ ਰਾਜਾ ਮਾਂ ਐ ਤੇ ਇਹਨਾਂ ਦੀ ਮਾਂ ਬਣੀ ਤੇ ਮੇਰੀ ਰੂਹ ਨੂੰ ਸਕੂਨ ਮਿਲੂਗਾ। ਵਾਕਿਆ ਹੀ ਚਾਲੀ ਸਾਲ ਦੇ ਕਰੀਬ ਰਾਜ ਹੋਏ ਤੇ ਉਹਨੇ ਇਤਿਹਾਸ 'ਚ ਪੰਨੇ ਪੜ੍ਹ ਲਿਓ। ਘਰ ਘਰ ਜਾ ਕੇ ਪੁੱਛਦਾ ਸੀ, ਰੋਟੀ ਪੱਕੀ ਆ, ਬੱਚੇ ਠੀਕ ਐ, ਛੱਤ ਚੋਂਦੀ ਤੇ ਨਹੀਂ? ਮੈਂ ਕੋਲੋਂ ਨਹੀਂ ਕਹਿ ਰਿਹਾ, ਇਤਿਹਾਸ ਹੈ।
ਅੱਜ ਉਦੋਂ ਸਾਡੇ ਘਰ ਘਰ ਆਉਂਦੇ ਜਦੋਂ ਲੋੜ ਹੁੰਦੀ, ਆਖੋ ਸਤਨਾਮ। ਤੇ ਜਦੋਂ ਮੁੜ ਕੇ ਕੁਰਸੀ ਮਿਲ ਜਾਂਦੀ, ਮੁੜ ਕੇ ਕਹਿੰਦੇ ਮਾਰ ਦਿਓ ਫਿਰ ਸਾਰਿਆਂ ਦੇ, ਢਾਹ ਦਿਓ ਘਰ। ਬਸ ਇੰਨਾ ਕੁ ਫਰਕ ਸੀ ਉਹਨਾਂ ਦਾ ਤੇ ਅੱਜ ਦਿਆਂ ਦਾ। ਐਵੇਂ ਜੱਸ ਨਹੀਂ ਗਾਇਆ ਜਾਂਦਾ, ਕਿਉਂਕਿ ਉਹਨਾਂ ਦੇ ਘਰ 'ਚ ਗੁਰਮਤ ਸੀ। ਮਾਂ ਨੇ ਸਿਖਾਇਆ ਸੀ, ਪੁੱਤਰਾ ਇਹ ਤੇਰੇ ਬੱਚੇ ਆ, ਇਹਨਾਂ ਦੀ ਮਾਂ ਬਣ ਕੇ ਵਿਖਾਈ। ਤੇ ਦੂਸਰਾ, ਗੁਰੂ ਰਾਮਦਾਸ ਮਹਾਰਾਜ ਦੇ ਦਰ ਦਾ ਪੱਲਾ ਨਾ ਛੱਡੀ। ਜਿੱਥੇ ਵੀ ਜਾਣਾ ਪਹਿਲਾਂ ਗੁਰੂ ਰਾਮਦਾਸ ਮਹਾਰਾਜ ਨੂੰ ਪੁੱਛ ਕੇ ਸੀਸ ਲੈ ਕੇ ਜਾਈਂ, ਇਤਿਹਾਸ ਪੜ੍ਹ ਲਓ। ਸ਼ੇਰੇ ਪੰਜਾਬ ਕੋਈ ਵੀ ਕੰਮ ਕਰਦਾ ਸੀ, ਪਹਿਲਾਂ sriharimandarsahib ਦੇਗ ਲੈ ਕੇ ਸਿੰਘ ਸਾਹਿਬ ਤੋਂ ਅਰਦਾਸਾਂ ਕਰਾ ਕੇ ਮਹਾਰਾਜ ਦਾ ਹੁਕਮਨਾਮਾ ਮੁੱਖ ਵਾਕ ਲੈ ਕੇ ਤੇ ਫਿਰ ਤੁਰਦਾ ਰਿਹਾ। ਤੇ ਨਾਲ ਮੈਂ ਵੀ ਬੇਨਤੀ ਕਰਦਿਆਂ, ਸਿੱਖ ਰਾਜ ਡਿੱਗਣ ਦੀਆਂ ਦੋ ਘਟਨਾ ਆਈਆਂ, ਗੁੱਸਾ ਨਾ ਕਰਿਓ, ਬੱਚਾ ਮੂੰਹ ਛੋਟਾ। ਜਦੋਂ ਫਿਰ ਖੁੱਲਾ ਪਹਿਰਾ ਵਰਤ ਗਿਆ, ਬੱਦੀਆਂ ਛੁੱਟਣ ਲੱਗੀਆਂ, ਤੇ ਫਿਰ ਸਭ ਤੋਂ ਪਹਿਲੀ ਗਲਤੀ ਕੀਤੀ ਸ਼ੇਰੇ ਪੰਜਾਬ ਨੇ, ਆਪਣੀ ਦਾੜੀ ਕਾਲੀ। ਜਦੋਂ ਧੌਲੇ ਆਏ ਨਾ ਵਰਨਾ, ਰਾਜ ਸੀ, ਰਾਣੀਆਂ ਸੀ, ਨਸ਼ਾ ਸੀ, ਸਮਾਂ ਹੁੰਦਾ ਸਾਰਿਆਂ ਦੇ। ਇੱਕ ਇਹ ਗਲਤੀ ਕੀਤੀ, ਗੁਰੂ ਦੀ ਮੋਹਰ ਨੂੰ ਕਾਲਾ ਕਰ ਲਿਆ। ਦੂਸਰੀ ਗਲਤੀ ਕੀਤੀ, ਜਿਹਨੂੰ ਦਸਵੇਂ ਪਾਤਸ਼ਾਹ ਹੁਕਮਨਾਮਿਆਂ 'ਚ ਕਹਿ ਗਏ, ਤ੍ਰਿਆ ਰਾਗ ਸੁਣੈ ਚਿਤ ਲਾਏ, ਗੋਬਿੰਦ ਸਿੰਘ ਧੱਕੇ ਜਮ। ਸਮਝ ਆਈ? ਫੇਰ ਰਿਪੀਟ ਕਰੀਏ। ਤ੍ਰਿਆ ਰਾਗ ਸੁਣੈ ਚਿਤ ਲਾਏ, ਗੋਬਿੰਦ ਸਿੰਘ ਧੱਕੇ ਜਮ ਖਾਏ। ਵੀ ਆ ਜਿਹੜਾ ਨਾਚ ਨੂਚ ਹੈ ਨਾ, ਗਾਉਣ ਗੁਣ ਵਾਲੇ ਆ ਜਿਹੜੇ ਸਟੇਜ ਤੇ ਆਪਾਂ ਨਚਾਉਣੇ, ਜਿਹੜਾ ਮੇਰਾ ਪੋਤੇ ਸੁਣੂਗਾ ਉਹ ਨਰਕਾਂ ਨੂੰ ਜਾਊ। ਹੁਣ ਆਪੇ ਫੈਸਲਾ ਕਰੋ ਵੀ ਆਪਾਂ ਤੇ ਇਸ ਚੀਜ਼ ਤੋਂ ਬਿਨਾਂ ਰਹਿ ਨਹੀਂ ਸਕਦੇ, ਤੇ ਨਿਆਣਿਆਂ ਦਾ ਭੱਠਾ ਹੀ ਬਿਠਾਇਆ ਆਖੋ ਵੀ ਜਿੱਥੇ ਸਹਿਜ ਪਾਠ ਸੀ ਉਹ ਵੀ ਰਹਿਣ ਤਾ। ਅਖੰਡ ਪਾਠ ਪੁੱਛਿਆ, ਕਹਿੰਦੇ ਕਿਹੜਾ ਪੰਜ ਪਾਠੀਆਂ ਨੂੰ ਰੋਟੀ ਖਵਾਊ ਆਖੋ, ਕਿਹੜਾ ਚਾਹ ਬਣਾ ਕੇ ਦਊਗਾ, ਤਿੰਨ ਦਿਨ ਬੱਝੇ ਰਵਾਂਗੇ ਪਰ ਇਹ sukhmani sahib ਹੀ ਕਰਾ ਲਓ ਆਖੋ ਸਾਹਿਬ। ਉਹ ਵੀ ਬਾਬੇ ਨੂੰ ਕਹਿਦਾ ਵੀ ਗ੍ਰੰਥੀ ਨੇ ਕਿਹਾ ਵੀ ਕੋਈ ਕਥਾਵਾਚਕ ਸੱਦੀਏ, ਕੋਈ ਰਾਗੀ ਢਾਡੀ ਆਪਾਂ ਨੂੰ ਰੱਬ ਦੀ ਗੱਲ ਸੁਣਾਓ। ਕਹਿੰਦੇ ਬਾਬਾ ਜੀ ਟਾਈਮ ਹੀ ਨਹੀਂ ਹੈਗਾ, ਪਤਾ ਉਹਨੂੰ ਦੇਣੇ ਪੈਣੇ ਚਾਰ, ਕਿੰਨੇ ਕੁ ਲੈ ਜੂ ਕੋਈ ਦਸ ਵੀਹ ਹਜ਼ਾਰ ਤੋਂ ਵੱਧ ਨਹੀਂ ਭੇਟਾ ਕਿਸੇ ਬੁਲਾਰੇ ਦੀ, ਹੱਦ ਤੋਂ ਹੱਦ ਇਕੱਤੀ ਹੋਊ। ਅਸੀਂ ਕਾਂਟਾ ਮਾਰਦਾ। ਹਾਲਾਂਕਿ ਜਿੰਨੀ ਸੰਗਤ ਬੈਠੀ ਹੈ, ਜੇ ਵਧੀਆ ਬੁਲਾਰਾ ਸੱਦੀਏ ਸਾਨੂੰ ਸਾਰਿਆਂ ਨੂੰ ਸੌ ਸੌ ਨਹੀਂ ਆਉਣਾ, ਪਰ ਇੱਥੇ ਸਾਰੇ ਚੁੱਪ ਨੇ। ਤੇ ਜਦੋਂ ਕੰਜਰਖਾਨਾ ਕਰਨਾ, ਕੱਲਾ ਬੰਦਾ ਵੀਹ ਲੱਖ ਰੁਪਈਆ ਕੱਢ ਕੇ ਸਾਈਨ ਕਰਦਾ। ਉਤਰਾ ਪਿੰਡ 'ਚ ਗਰਾਈ ਕਰ ਲੋ, ਨਹੀਂ ਹੋਣੀ ਇੰਨੀ। ਅਸੀਂ ਗੁਰੂ ਮਤ ਨੂੰ ਆ ਪ੍ਰਚਾਰ ਕਾਹਦੇ ਲਈ, ਅਸੀਂ ਟੁੱਟ ਗਏ ਆ। ਮਹਾਰਾਜ ਕਹਿ ਕੇ ਗਏ ਸੀ, ਸਾਖੀ ਵੀ ਮੌਜੂਦ ਆ ਭਾਈ ਜੋਗੇ ਨੂੰ ਮਹਾਰਾਜ ਦੀ, ਉਹਨੇ ਮਾਂ ਨੂੰ ਕਿਹਾ ਵੀ ਕਿਹਦੇ ਜੋਗਾ, ਕਹਿੰਦੀ ਬਾਪੂ ਤੇਰੇ ਜੋਗਾ। ਕਹਿੰਦੇ ਵੇਖ ਲਾ ਕਹਿਣਾ ਸੌਖਾ ਹੀ, ਬੜਾ ਕਹਿਣਾ ਸੌਖਾ ਹੀ। ਕਹਿੰਦੇ ਮਿੱਠਾ ਬੋਲਣੇ ਤੇ ਦੁਨੀਆ ਖੁਸ਼ ਰਹਿੰਦੀ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ, ਹਰ ਕੋਈ ਆਪਣੀ ਪੰਡ ਚੁੱਕਦਾ ਹੀ, ਪੰਡ ਕਿਸੇ ਦੀ ਸਿਰ ਤੇ।
ਧਰੇ ਕੋਈ ਕੋਈ। ਮਰਦੀ ਆਪਣੇ ਆਪ ਲਈ ਕੁੱਲ ਦੁਨੀਆ, ਦੁੱਖੜੇ ਕੌਮ ਲਈ ਸੂਰਮਾ ਜਰੇ ਕੋਈ ਕੋਈ। ਕਹਿਣ ਲੱਗੇ ਜੇ ਸਾਡੇ ਜੋਗਾ ਤੇ ਫਿਰ ਜੋਗਾ ਹੋ ਕੇ ਰਹੀਂ। ਵਾਕਿਆ ਹੀ ਮਹਾਰਾਜ ਨੇ ਇਹੋ ਜਿਹੀ ਪਰਖ ਪਾਈ। ਉਧਰੋਂ ਆਨੰਦ ਕਾਰਜ ਹੋਣੇ, ਉਧਰੋਂ ਚਿੱਠੀ ਆ ਗਈ। ਮਹਾਰਾਜ ਕਹਿੰਦੇ ਜਿਹੜਾ ਕਾਰਜ ਕਰਦਾ ਛੱਡ ਤੇ ਆ ਜਾ। ਦੁਲਹਨ ਤਿਆਰ ਹੋਈ ਹੈ, ਸਾਰਾ ਸਾਜੋ ਸਮਾਨ ਤਿਆਰ ਹੈ। ਕਈ ਵਿਦਵਾਨ ਤੇ ਵੀ ਲਿਖਦੇ ਅੱਧ ਚਲਾਵਾਂ, ਪਰ ਦਿਲ ਨਹੀਂ ਮੰਨਦਾ ਅੱਧ ਚਲਾਵਾਂ ਨਹੀਂ, ਕਿਉਂਕਿ ਜਿਸ ਗੁਰੂ ਮਹਾਰਾਜ ਨੇ ਗੁਰਬਾਣੀ ਦਾ ਇੰਨਾ ਸਤਿਕਾਰ ਕੀਤਾ, ਪਹਿਲਾ ਪ੍ਰਕਾਸ਼ ਕਰਕੇ ਪੰਜਵੇਂ ਪਾਤਸ਼ਾਹ ਮੰਜੀ ਤੇ ਨਹੀਂ ਸੁੱਤੇ। ਆਖੋ ਹੈ ਅੱਜ ਵੀ ਸੱਚਖੰਡ ਦੇ ਥੱਲੇ ਇੱਕ ਚਾਦਰ ਵਿਛਦੀ ਨਾ, ਉਹ ਨਿਸ਼ਾਨੀ ਵੀ ਜਿੱਦਣ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਕਰਤਾ, ਪਲੰਗੇ ਤੇ ਆਰਾਮ ਨਹੀਂ ਕੀਤਾ। ਉਸ ਗੁਰੂ ਦੀ ਦਸਵੀਂ ਜੋਤ ਕਦੇ ਵੀ ਨਹੀਂ ਕਹਿ ਸਕਦੀ ਵੀ ਅੱਧ ਚ ਲਾਵਾਂ ਛਡਾਈਆਂ, ਗੁਰਬਾਣੀ ਦੀ ਨਰਾਦਰੀ ਹੋਣੀ ਹੈ। ਮਹਾਰਾਜ ਸਾਹਿਬ ਨੇ ਪਹਿਲਾਂ ਹੀ ਭੇਜਿਆ ਸਿੰਘ ਵੀ ਜਦੋਂ ਕਾਰਜ ਜੇ ਸ਼ੁਰੂ ਹੋਣਾ, ਤਿਆਰੀ ਹੋ ਰਹੀ ਹੈ, ਉਸ ਟਾਈਮ ਤੇ ਚਿੱਠੀ ਦਿੱਤੀ। ਅੱਜ ਪਰਖ ਹੋਈ ਗੁਰ ਪੀਰਾਂ ਕੀ ਚਾਕਰੀ ਮਾਂ ਕਰੜੀ, ਵੀ ਜਿਹੜਾ ਕਾਰਜ ਕਰਨ ਲੱਗਾ ਵਿੱਚੇ ਛੱਡ ਤੇ ਇੱਧਰ ਆ ਜਾ। ਵਾਕਈ ਚੇਤਾ ਕੀਤਾ ਵੀ ਮੇਰੀ ਮਾਂ ਨੇ ਕਿਹਾ ਭਾਈ ਜੋਗਾ ਇਹਦਾ ਨਾਂ ਹੈ, ਗੁਰੂ ਜੋਗਾ, ਚੱਲੀਏ। ਰਸਤੇ 'ਚ ਆ ਕੇ ਫਿਰ ਸਮੇਂ ਦੀ ਵਾਰ ਪਈ, ਥਕੇਵਾਂ ਹੋਇਆ ਤੇ ਸਭ ਨੂੰ ਇਤਿਹਾਸ ਪਤਾ ਏ, ਉੱਥੇ ਮੁਜਰਾ ਹੋ ਰਿਹਾ ਸੀ, ਡਾਂਸਰ ਲੱਗੀ, ਮੈਂ ਅੱਜ ਦੇ ਸ਼ਬਦਾਂ 'ਚ ਕਹਿਦਾ। ਤੇ ਮਨ ਕੀਤਾ ਕਹਿੰਦੇ ਵਾਹਵਾ ਰੌਣਕ ਮੇਲਾ ਜਿਹਾ ਹੋਇਆ, ਝੱਟ ਕੁ ਮਨ ਹਲਕਾ ਕਰ ਲਈਏ। ਇਤਿਹਾਸ ਕਹਿੰਦਾ ਏ ਜਦੋਂ ਤਾਂਹ ਚੜ੍ਹਨ ਲੱਗਾ, ਅਗਲੇ ਬੰਨੇ ਹਜ਼ੂਰ ਸਰੂਪ ਧਾਰ ਕੇ ਸੇਵਕ ਦਾ ਖੜੋ ਗਏ। ਇਹ ਗਾਂਹ ਜਾਂਦਾ ਹੈ, ਕਹਿੰਦੇ ਪਿਛਾਂਹ ਹੋ ਜਾ, ਗਾਂਹ ਜਾਂਦਾ ਹੈ, ਕਹਿੰਦੇ ਪਿਛਾਂਹ ਹੋ ਜਾ। ਤਿੰਨ ਚਾਰ ਵਾਰੀ ਫਿਰ ਉਹਨਾਂ ਕਿਹਾ ਜਾਗ ਓਏ ਸਿੱਖਾ, ਗੁਰੂ ਦੀ ਖੁਸ਼ੀ ਲੈ, ਕਿਹੜੇ ਨਰਕ 'ਚ ਡਿੱਗਣ ਲੱਗਾ। ਸੁਰਤ ਆਈ। ਫਿਰ ਜਦੋਂ ਪੁਰੀ ਆਨੰਦਾਂ ਦੀ ਵਿੱਚ ਗਏ ਤੇ ਮਹਾਰਾਜ ਸਾਹਿਬ ਦੀ ਸਾਰੇ ਵੀਰ ਸੁਣਾਉਂਦੇ ਸਾਖੀ ਹੁੰਦੀ ਗਵਾਹੀ ਸਾਨੂੰ ਮੋੜਨ ਲਈ। ਮਹਾਰਾਜ ਸਾਹਿਬ ਦੇ ਨੇਤਰ ਬੰਦ ਨੇ, ਇਹਨੇ ਮੁਖ ਚੋਂ ਕਿਹਾ, ਕਹਿੰਦੇ ਮਹਾਰਾਜ ਕੀ ਹੋਇਆ, ਰਾਤੀ ਆਰਾਮ ਨਹੀਂ ਕੀਤਾ, ਤੁਸੀਂ ਨੀਂਦਰੇ 'ਚ ਲੱਗਦੇ ਹੋ? ਤੇ ਪਾਤਸ਼ਾਹ ਹੱਸ ਪਏ, ਕਹਿੰਦੇ ਭਾਈ ਜੋਗਿਆ, ਕਿਸੇ ਦੀ ਮਾਂ ਨੇ ਵਾਅਦਾ ਕੀਤਾ ਸੀ ਗੁਰੂ ਤੇਰੇ ਜੋਗਾ, ਇਹਦਾ ਨਾਮ ਹੀ ਜੋਗਾ ਤੇ ਤੇਰੇ ਬੋਲਦੇ ਨਹੀਂ ਜੇ ਤੇਰੇ। ਤੇ ਮੈਂ ਫਿਰ ਕਹਿੰਦੇ ਵੇਖਿਆ ਉਹ ਮੇਰੇ ਜੋਗਾ ਸੀ, ਪਰ ਰਾਹ ਵਿੱਚ ਕਿਸੇ ਗਾਉਣ ਵਾਲੀ ਜੋਗਾ ਬਣਨ ਲੱਗਾ ਸੀ। ਫਿਰ ਉਹਨੂੰ ਸਾਰੀ ਰਾਤ ਰੋਕਦੇ ਰਹੇ ਆ, ਤਾਂ ਕਰਕੇ ਪਤਾ ਲੱਗ ਗਿਆ ਵੀ ਮੇਰੀ ਗੱਲ। ਇਹ ਕਾਹਦੇ ਲਈ ਸੀ ਕਥਾ? ਕਿੰਨੀ ਵਾਰੀ ਸੁਣੀ ਆ। ਪਰ ਜਦੋਂ ਸਿੱਖ ਆਪਣੇ ਧੀ ਪੁੱਤ ਦਾ ਵਿਆਹ ਕਰਦਾ ਏ ਤੇ ਇਹ ਇਹ ਕਥਾ ਤੇ ਕਾਂਟਾ ਮਾਰਦਾ। ਬੋਲੋ ਸਤਨਾਮ। ਮੈਂ ਆਸ ਕਰਦਾ ਵੀ ਤੁਸੀਂ ਜਿੰਨੇ ਅੱਜ ਸੁਣਿਆ, ਤੁਸੀਂ ਥੋੜਾ ਜਿਹਾ ਪਲੀਜ਼ ਅਮਲ ਕਰਿਓ, ਕੋਈ ਫਰਕ ਨਹੀਂ ਪੈਂਦਾ, ਆਪਣੇ ਆਪ ਨੂੰ ਮੋੜੋ।
ਕੁਛ ਨਹੀਂ ਇਹਨਾਂ ਚੀਜ਼ਾਂ 'ਚ ਮਿਲਣਾ। ਕਬੀਰ ਇਹੋ ਤਨ ਜਾਏਗਾ, ਸਕੋ ਤਾਂ ਲਿਹੋ ਬਹੋਰ, ਨਾਂਗੇ ਪਾਉ ਤੇ ਗਏ ਜਿਨਕੇ। ਕਲਾਕਾਰ ਨੱਚਣ ਵਾਲੇ ਵੀ ਸਾਡੇ ਭੈਣ ਭਰਾ ਵਾ, ਜਿਹੜੀਆਂ ਧੀਆਂ ਡਾਂਸਰਾਂ ਮੇਰੀਆਂ ਭੈਣਾਂ ਵਾ, ਆਪਣੇ ਪਰਿਵਾਰਾਂ ਦੀਆਂ ਧੀਆਂ ਨੇ, ਗਾਉਣ ਵਾਲੇ ਵੀ ਆਪਣੇ ਆ। ਪਰ ਦੁਨੀਆ ਨੇ ਉਲਟ ਖੇਡ ਖੇਡੀ ਵੀ ਕੀਰਤਨ ਵਾਲੇ ਦਾ ਸਤਿਕਾਰ ਨਹੀਂ ਕੀਤਾ, ਗਾਉਣ ਵਾਲੇ ਦਾ ਕੀਤਾ। ਤੇ ਸੌ ਦੇ ਵਿੱਚੋਂ ਪੈਂਤੀ ਪਰਸੈਂਟ ਚੋਟੀ ਦੇ ਰਾਗੀ ਢਾਡੀ ਕੀਰਤਨੀਏ ਸਿੰਗਰ ਬਣੇ। ਉਹ ਇੰਟਰਵਿਊ 'ਚ ਆਪ ਦੱਸ ਗਏ, ਉਹ ਸਾਡੇ ਆਪਣੇ ਆ। ਪਰ ਕੀ ਹੋਇਆ? ਗੁਰਬਾਣੀ ਕਹਿੰਦੀ ਸਮੇਂ ਨੇ ਹੇਰਾ ਫੇਰੀ ਕਰਤੀ, ਬੁਰੇ ਕਾਮ ਕੋ ਊਠ ਖਲੋਇਆ ਨਾਮ ਕੀ ਵੇਲਾ। ਤੇ ਫਿਰ ਉਹਨਾਂ ਕੀ ਵੇਖਿਆ ਵੀ ਜੀ ਅਸੀਂ ਜਾਗੇ ਹੁੰਦੇ, ਗੁਰੂ ਨਾਲ ਜੁੜੇ ਹੁੰਦੇ, ਤੇ ਫਿਰ ਅਸੀਂ ਕੀ ਕਰਦੇ ਵੀ ਢਾਡੀ ਸਿੰਘ ਦੀ ਸੇਵਾ ਹੁੰਦੀ ਸੱਤ ਲੱਖ ਤੇ ਸਿੰਗਰ ਨੂੰ ਦਿੰਦੇ ਗਿਆਰਾਂ ਹਜ਼ਾਰ, ਤੇ ਫਿਰ ਸਿੰਗਰ ਆਪੇ ਢਾਡੀ ਬੋਲੋ ਬਣਦਾ ਨਾ, ਫਿਰ ਉਲਟ ਖੇਡ ਹੋਣੀ ਸੀ। ਉਹ ਖਾਸ ਕਰਕੇ ਸਭ ਤੋਂ ਵੱਡੀ ਦੁਨੀਆ 'ਚ ਕਮਜ਼ੋਰੀ ਹੈ ਮਾਇਆ। ਬੜੇ ਵੱਡੇ ਪੰਥਕ ਆਗੂ, ਬੜੇ ਵੱਡੇ ਵਿਦਵਾਨ ਇਸ ਚੀਜ਼ ਦੇ ਉੱਤੇ ਆ ਕੇ ਉਧੜੇ ਮੂੰਹ ਡਿੱਗ ਪਏ, ਆਖੋ ਸਤਨਾਮ। ਜਿਨ੍ਹਾਂ ਨੂੰ ਸਿੱਧੇ ਸ਼ਬਦਾਂ 'ਚ ਕਹਿਣਾ ਪਿਆ ਵੀ ਸਾਡੀ ਯਾਰੀ ਫਿਰ ਹੈਗੀ, ਆਖੋ ਸਤਨਾਮ। ਇੱਥੇ ਆ ਕੇ ਮਾਰਾਂ ਪੈ ਗਈਆਂ। ਸੋ ਕਹਿਣ ਦਾ ਭਾਵ ਸਾਧ ਸੰਗਤ ਜੀ, ਇਹ ਜਿਹੜੀ ਤਿੰਨਾਂ ਗੁਣਾਂ ਵਾਲੀ ਮਾਇਆ ਇਹ ਸਭ ਨੂੰ ਭਰਮਾਉਂਦੀ ਹੈ। ਜੇ ਸੱਚੀ ਕਿਤੇ ਅਸੀਂ ਜਾਗੇ ਹੁੰਦੇ, ਕਿਉਂਕਿ ਆਪਾਂ ਹੀ ਸਾਰੇ ਆ ਨਾ, ਫਿਰ ਇਹ ਕੋਈ ਦਲੇਰ ਮਹਿੰਦੀ ਵਰਗਾ ਸਿੰਗਰ ਜਿਹੜਾ ਇਹ ਨਾ ਕਹਿੰਦਾ ਵੀ ਮੈਂ ਰਾਗੀ ਸੀ ਤੇ ਮੈਂ ਇੱਧਰ ਆ ਗਿਆ, ਫਿਰ ਉਹ ਕਹਿੰਦਾ ਨਹੀਂ ਮੈਂ ਗਾਉਂਦਾ ਸੀ, ਮੇਰੀ ਕੌਮ ਨੇ ਇੰਨਾ ਕੁ ਸਨਮਾਨ ਦਿੱਤਾ, ਮੈਂ ਆਖਿਆ ਇੱਧਰ ਕੁਝ ਨਹੀਂ, ਇੱਧਰ ਆਈਏ। ਤੇ ਫੇਰ ਆ ਦੋਹਰਾ ਸੱਚ ਹੋਣਾ ਸੀ, ਆ ਗਿਆ ਭਈ ਤਵੀ ਚਲਾਇਓ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ, ਜੋ ਪ੍ਰਭ ਕੋ ਮਿਲ ਬੋਚ ਹੈ। ਸ਼ਬਦ ਨੂੰ ਜਦੋਂ ਖੋਜੋਗੇ ਪਹਿਲਾ ਸੱਸਾ ਸੁਣਨਾ। ਤੁਸੀਂ ਸੁਣਦੇ ਰਹਿੰਦੇ ਹੋ, ਪਿਆਰ 'ਚ ਬੈਠੇ ਹੋ, ਜਿਹੜਾ ਨਹੀਂ ਸੁਣਦਾ ਉਹ ਨਹੀਂ ਆਇਆ, ਆਖੋ ਵਾਹਿਗੁਰੂ। ਜਿਨ੍ਹਾਂ ਨੇ ਕੋਈ ਵੀਡੀਓ ਸੁਣ ਲਈਆਂ, ਪਤਾ ਲੱਗਾ ਵੀ ਸਾਡਾ ਬੱਚਾ ਆ ਰਿਹਾ ਹੈ ਨਾ, ਸੁਣਿਆ ਤੇ ਤਾਂ ਹੀ ਬੈਠੇ। ਤੇ ਜਿਹਨੇ ਕਦੀ ਵੇਖਿਆ ਨਹੀਂ ਕਥਾ ਕੀ।